ਤੁਹਾਡਾ ਮੂਡ ਸੀ ਸਾਰੇ। ਉਹ ਪਤਾ ਕੀ ਕਹਿੰਦੇ?
ਮੇਰੀ ਤੁਹਾਨੂੰ,
ਕਹਿੰਦੇ ਉਰੇ ਵੀ ਕੁਝ ਨਹੀਂ ਹੋਣਾ, ਲਾ ਲਓ ਜਿਹੜਾ ਜ਼ੋਰ ਲਾਉਣਾ। ਬਾਈ ਮੇਰੇ ਨਾਲ ਉੱਥੇ ਬੰਦੇ ਤੇ।
ਫਿਰ ਤਾਂ ਚੈਲੰਜ ਕਰ ਗਿਆ ਜੀ ਬੰਦਾ।
ਚਲੋ ਮੇਰੀ ਤੁਹਾਨੂੰ ਹੱਥ ਜੋੜ ਕੇ ਬੇਨਤੀ,
ਮੈਂ ਕਿਹਾ ਬਾਈ ਫਿਰ ਇਹ ਗੱਲ ਆ, ਫਿਰ ਹੁਣ ਹੋਊਗਾ ਕੁਝ ਫਿਰ।
ਉਹ ਤਾਂ ਫਿਰ ਸੱਚੀ ਆ ਜੀ ਜਨਾਬ, ਫਿਰ ਤਾਂ ਗੱਲ ਸਹੀ ਆ, ਤੁਸੀਂ ਤਾਂ ਹੀ ਨਹੀਂ ਉਹਨੂੰ ਬੁਲਾ ਰਹੇ ਹੋ।
ਚਲੋ ਮੇਰੀ ਹੁਣ ਹੱਥ ਜੋੜ ਕੇ
ਨਾ ਜੀ ਨਾ, ਤੁਸੀਂ ਤਾਂ ਨਾ ਜੀ ਨਾ,
ਉਹ ਹੁਣ ਤੱਕ ਆਏਗਾ ਤਾਂ ਅੱਧਾ ਘੰਟਾ ਤਾਂ ਤੁਹਾਨੂੰ ਹੋ ਕੇ ਖੜੇ ਨੂੰ ਜੀ।
ਮੈਂ ਤਾਂ ਹੁਣ ਇੱਥੇ ਤੁਹਾਡੇ 'ਚ ਲੱਗਿਆ ਹੋਇਆ ਜੀ,
ਤੁਸੀਂ ਜਾਣ ਬੁੱਝ ਕੇ ਨਹੀਂ ਜੀ ਬੁਲਾ ਰਹੇ।
ਨਹੀਂ ਜੀ, ਤੁਸੀਂ ਕਾਲ ਨਹੀਂ ਕਰੀ ਉਹਨੂੰ ਹੁਣ ਤੱਕ? ਕਾਲ ਤਾਂ ਕਰ ਲਓ।
ਮੈਂ ਤੁਹਾਡੇ 'ਚ ਲੱਗਿਆ ਹੋਇਆ,
ਨਾ ਜੀ ਨਾ, ਨਾ ਨਾ, ਤੁਸੀਂ ਤਾਂ ਹੁਣ ਆਏ ਆ।
ਤੁਸੀਂ ਕਾਲ ਨਹੀਂ ਕਰੀ?
ਮੈਂ ਤੁਹਾਡੇ 'ਚ ਲੱਗਿਆ ਹੋਇਆ,
ਨਹੀਂ, ਫਿਰ ਤੁਸੀਂ ਕਿਵੇਂ ਕਹੀ ਜਾਂਦੇ ਵੀ ਆ ਰਿਹਾ ਉਹ?
ਬਿਲਕੁਲ ਜੀ। ਨਹੀਂ ਨਹੀਂ, ਚਲੋ
ਕਮਲ ਸੈਣੀ ਕਰਕੇ ਹੈ
ਫਿਰ ਤੁਸੀਂ ਸਾਨੂੰ ਝੂਠ ਕਾਹਤੇ ਬੋਲਦੇ ਹੋ?
ਚਲੋ ਆ ਜਾਓ,
ਜੀ ਉਹ
ਮੈਂ ਪੁਲਿਸ ਪਾਰਟੀ ਭੇਜੀ
ਉਧਰ ਨੂੰ ਆ ਤੁਸੀਂ, ਆਪਾਂ ਲਾਈਵ ਹੋ ਜੀ,
ਕਮਲ
ਹੋਈ ਹੈ ਜੀ।
ਉਧਰ ਨੂੰ ਆ ਜਾਓ, ਆਪਾਂ
ਸੈਣੀ ਕਰਕੇ ਕੋਈ ਬੀਜੇਪੀ ਦਾ
ਨਹੀਂ ਨਹੀਂ,
ਲਾਈਵ ਹੋ ਜੀ।
ਨਹੀਂ। 5 ਮਿੰਟਾਂ ਤੱਕ Punjab ਲੈਵਲ ਤੇ ਤੁਹਾਡੇ ਹੈੱਡ ਆਫਿਸ ਤੱਕ।
ਇਹ ਹਥਿਆਰ ਤੁਸੀਂ ਮੁਲਾਜ਼ਮ ਨੂੰ ਨਾ ਕੰਮ ਬਾਤ ਦਿੱਤੇ ਵੇ ਵੀ ਦੂਜੇ ਬੰਦੇ ਨੂੰ ਡਰਾਓ ਧਮਕਾਓ। ਇਹ ਸਕੇਲ ਬੜਾ ਹੋ ਜਾਣਾ, ਉਹਨੂੰ ਬੁਲਾਓ ਤੁਸੀਂ।
ਤੇ ਸੱਚ
ਮੈਂ ਜਦ ਮੈਂ ਰੁਕਦਾ, ਮੈਂ ਲਾਈਵ ਨਹੀਂ ਹੋ ਰਿਹਾ ਤਾਂ ਹੀ ਇਸੇ ਚੱਕਰ। ਮੈਨੂੰ ਪਤਾ ਵੀ ਫਿਰ ਬੜਾ
ਤੁਸੀਂ ਨਾ ਹੋ ਲਾਈਵ,
ਐਂ ਕਰੋ ਜੀ,
ਸਿਸਟਮ ਹੋ ਜਾਣਾ।
ਤੁਸੀਂ ਥਾਣੇ ਆ ਜਾਓ।
ਨਹੀਂ ਜੀ, ਮੈਂ ਪੂਰਾ Punjab ਬੰਦ ਕਾਲ ਤੇ ਦੂੰਗਾ ਹੁਣੇ, ਮੈਨੂੰ ਸੱਦ ਲਓ ਪੂਰੇ Punjab ਦੇ ਵਿੱਚ ਮੇਰੇ ਮੋਰਚੇ ਨੇ।
ਬੁਲਾ ਲਓ ਬੰਦੇ ਨੂੰ।
ਨਿਬੜ ਜਾਣਾ। ਤੁਸੀਂ ਆ ਤਾਂ
ਨਹੀਂ ਜੀ, ਮੈਂ ਬੇਨਤੀ ਹੈ, ਹੱਥ ਬੰਨੇ, ਵੱਡੇ ਅਫਸਰ ਹੋ ਤੁਸੀਂ।
ਤੁਸੀਂ ਤਾਂ ਫੇਰ ਉੱਥੇ ਹੀ ਜਨਾਬ, ਉਸੇ ਉੱਥੇ ਹੀ ਅੜੇ ਹੋਏ ਆ।
ਐਡਾ ਕਿੱਡਾ ਕ ਬੜਾ ਉਹ ਬੰਦਾ ਵੀ ਉਹ ਆ ਨਹੀਂ ਰਿਹਾ।
ਇੰਨੇ ਲੋਕ ਇੱਕ ਪਿੱਛੇ ਤੁਸੀਂ ਪਰੇਸ਼ਾਨ ਕੀਤੇ ਹੋਏ ਆ।
ਮੈਂ ਜਾਣ ਨਹੀਂ ਦਿੰਦਾ ਪ੍ਰਧਾਨ ਜੀ। ਮੈਂ ਬਾਈ ਜੀ ਸਿਰਫ ਸਰੂਪ ਦੇਖ ਕੇ ਮੈਂ ਯਾਰ ਦਾੜੀ ਵਾਲਾ ਬੰਦਾ ਮੈਨੂੰ ਕਹਿੰਦਾ ਵੀ ਮੈਂ ਹੱਥ ਬੰਨ ਕੇ ਬੇਨਤੀ ਹੈ ਗੁਰਦੇਵ ਸਿੰਘ ਜੀ, ਮੈਂ ਸਮਝ ਗਿਆ। ਮੇਰੇ ਚ ਕਾਣ ਆਉਂਦੀ, ਮੈਂ ਭੱਜਦਾ, ਭੱਜਿਆ ਨਹੀਂ ਨਾ। ਤੁਹਾਡੇ ਸਾਹਮਣੇ ਕਿੰਨਾ ਗਲਤ ਬੋਲਦੇ ਤੇ ਤੁਸੀਂ ਮੈਨੂੰ ਬੋਲਦੇ ਤੇ ਵੀ ਤੂੰ ਨਾ ਬੋਲ, ਉਹ ਕਿੰਨਾ ਗਲਤ ਬੋਲਦੇ, ਇੱਕ ਵਾਰ ਨਹੀਂ ਬੋਲੇ। ਕਾਰਨ ਵੀ ਉਹ ਕੋਈ ਲੀਡਰ ਆ, ਲੀਡਰ ਆ, ਅਸੀਂ ਬੰਦੇ ਨਹੀਂ ਯਾਰ।
ਕੱਲੇ ਨਹੀਂ ਬਦਲਣੀ ਦੀ, ਜੇ ਤੁਸੀਂ ਉਹਦੀ ਫੜ ਕੇ ਅੰਦਰ ਲੈ ਜਾਂਦੇ ਨਾ, ਉਹਦੀ ਲੈ ਜਾਂਦੇ ਉਹਨੂੰ ਫੜ ਕੇ।
ਤੇ ਲੀਡਰ ਵੀ ਸਾਡੇ ਇਹ ਤਾਂ ਚਲੋ ਬਾਈ ਜੀ, ਇੱਕ ਵੀਰ, ਮੈਂ ਤਾਂ ਫੇਰ ਮਾੜਾ ਮੋਟਾ ਅੜਨੇ ਵਾਲਾ ਬੋਲਣੇ ਵਾਲਾ ਬੰਦਾ, ਆਮ ਬੰਦਾ ਕਿੱਥੇ ਜਾਊਗਾ ਯਾਰ?
ਬਿਲਕੁਲ ਗਲਤ ਜਾਇਜ਼
ਕਿੰਨੇ ਬੰਦੇ ਇਹਨਾਂ ਤੋਂ ਮਾਮਾ ਭੈਣ ਦੀ ਗਾਲਾਂ ਖਾ ਕੇ ਜਾਂਦੇ ਹੋਣੇ ਰੋਜ਼ ਘਰ ਨੂੰ
ਨਹੀਂ ਨਹੀਂ,
ਨਹੀਂ ਬਾਈ,
ਯਾਰ।
ਉਹਦੀ ਵੀ ਸੁਣਵਾਈ ਤਾਂ ਅਸੀਂ ਕਰਦੇ ਆਂ, ਅਸੀਂ ਵੀ
ਕੋਈ ਹਨੇਰ ਕਰਦੀ ਆ, Punjab ਆ ਇਹ ਹੈਂ।
ਨਹੀਂ ਉਹਦੇ ਤੇ ਕਾਰਵਾਈ ਕਰੋ ਬਾਈ, ਉਹਦੇ ਤੇ ਕਾਰਵਾਈ ਕਰੋ।
ਅਸੀਂ ਲੋਕਾਂ ਦੀਆਂ ਧੀਆਂ ਭੈਣਾਂ ਵਾਸਤੇ ਖੜ ਜੀਦਾ, ਕੋਈ ਸਾਨੂੰ ਮਾਂ ਭੈਣ ਦੀ ਗੱਲ ਕਰ, ਮਤਲਬ ਐਸੇ ਕੋਈ ਗੱਲ ਹੈ ਜੀ। ਮੈਂ ਤੁਹਾਡੇ ਨਾਲ ਫੋਨ ਤੇ ਗੱਲ ਕੀਤੀ, ਤੁਸੀਂ ਮੈਨੂੰ ਕੀ ਕਿਹਾ ਵੀ
ਮੈਂ ਤੁਹਾਨੂੰ ਫੇਰ ਇਹੀ ਬੇਨਤੀ ਕਰ ਰਿਹਾ, ਤੁਸੀਂ ਆ ਤਾਂ ਜਾਓ।
ਨਹੀਂ, ਉਹਨੂੰ ਤਾਂ ਬੁਲਾ ਲਓ, ਪਹਿਲਾਂ ਬੁਲਾ ਤਾਂ ਲਓ
ਦਰਖਾਸਤ ਦੇ ਜੋ, ਉਹਨੂੰ ਬੁਲਾ ਲਾਂਗੇ। ਮਤਲਬ ਕੋਈ ਗੱਲ ਹੈ ਜੀ? ਇਹ ਜਵਾਬ ਹੈਗਾ।
ਮੈਂ
ਤੁਸੀਂ ਆਪ ਦੱਸ ਦਿਓ, ਤੁਸੀਂ ਆਪਣੇ ਇਸ ਆਨਸਰ ਨੂੰ ਜਸਟੀਫਾਈ ਕਰਦੇ ਹੋ?
ਥਾਣੇ, ਕਾਗਜ਼ ਥਾਣੇ ਗ੍ਰਿਫਤਾਰ ਕਰਾ
ਕਿਹਾ ਮੈਂ ਹੈ ਨਹੀਂ ਸੀ, ਮੈਂ
ਨਹੀਂ, ਤੁਸੀਂ
ਦਿਓ
ਇਹੀ ਚੀਜ਼ ਮੈਂ
ਮੈਨੂੰ ਕਿਹਾ ਵੀ ਉਹ ਆਉਣੇ ਆ ਜੀ, ਉਹਨਾਂ ਦੇ ਡਰਾਈਵਰ ਦਾ ਬੱਚਾ ਬਿਮਾਰ ਹੋ ਗਿਆ, ਠੀਕ ਹੈ, ਡਰਾਈਵਰ ਨੂੰ ਭੇਜ ਦਿਓ, ਗੰਨ ਮੈਨੂੰ ਭੇਜ ਦਿਓ।
ਉਹਨੂੰ ਗ੍ਰਿਫਤਾਰ ਕਰਾ ਦਿਓ, ਉੱਥੇ ਵੀਡੀਓ ਕਾਲ ਲਾ ਲਓ ਵੀ ਅਸੀਂ ਇੱਥੇ ਚਲੇ ਜਾਂਦੇ ਆ।
ਮੈਂ ਤੁਹਾਨੂੰ ਦੱਸਿਆ ਮੈਨੂੰ ਗਾਲ ਫਲਾਣੇ ਨੇ ਕੱਢੀ ਆ, ਤੁਹਾਨੂੰ ਦੱਸਿਆ।
ਹੂੰ ਹੂੰ
ਤੁਸੀਂ ਕਹੇ ਕੋਈ ਨਹੀਂ, ਤੁਸੀਂ ਦਰਖਾਸਤ ਦੇ ਦਿਓ, ਫਿਰ ਆਪਾਂ ਬੁਲਾ ਲਾਂਗੇ।
ਨਹੀਂ ਨਹੀਂ, ਮੈਂ ਕੋਈ
ਗਾਲਾਂ ਦੇਣੀਆਂ
ਮਤਲਬ ਨਹੀਂ ਜੀ, ਨਹੀਂ ਨਹੀਂ
ਨਹੀਂ ਕਿਹਾ, ਮੈਂ ਕੋਈ ਗੱਲ ਨਹੀਂ
ਤਾਂ ਗਲਤ ਗੱਲ ਹੈ ਜੀ।
ਨਹੀਂ, ਇਹਨਾਂ ਦੇ ਫੋਨ ਦੇਖੋ, ਮੈਂ ਨਹੀਂ ਝੂਠ ਬੋਲਣਾ, ਨਾ ਆਪਾਂ ਨੂੰ ਬੋਲਣਾ ਆਉਂਦਾ।
ਕਿਹਾ। ਮੈਂ ਦੇਖੋ, ਮੈਂ ਤੁਹਾਨੂੰ ਦੁਬਾਰੇ ਦੱਸਦਾ, ਮੈਂ ਤੁਹਾਨੂੰ ਦੱਸਦਾ, ਮੈਂ ਤੁਹਾਨੂੰ ਦੁਬਾਰੇ ਦੱਸ ਦਿੰਦਾ।
ਠੀਕ ਹੈ ਮੇਰੀ ਗੱਲ? ਐਦਾਂ ਨਹੀਂ, ਐਦਾਂ ਨਹੀਂ ਐਸਐਚਓ ਸਾਹਿਬ, ਇਹ ਗਲਤ ਆ,
ਮੈਂ ਇਹਨਾਂ ਨੂੰ ਫੋਨ ਲਾਇਆ, ਮੌਕੇ ਤੇ ਗਏ ਸੀਗੇ। ਮੈਂ ਸੁਣੋ ਤਾਂ ਸਹੀ, ਮੈਂ ਕਿਹਾ ਕੀ ਬਣਿਆ?
ਜਾ ਹੀ ਨਹੀਂ ਸਕਦਾ ਜੀ ਬੰਦਾ ਇਦਾਂ। ਉਹ ਤੁਸੀਂ ਲੀਡਰ ਲੂਡਰ ਦੇ ਚੱਕਰ 'ਚ ਉਹਨੂੰ ਛੱਡਤਾ
ਨਹੀਂ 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 ਨਹੀਂ,
ਹੁਣ ਕਿਆ ਕਹਿੰਦਾ ਜੀ ਲੀਡਰ, ਉਹਦੇ ਨਾਲ ਗੱਲ ਹੋਈ ਤੁਹਾਡੀ?
ਵੀ ਇਹ ਕੋਈ ਲੀਡਰ ਆ। ਮੈਂ ਤਾਂ ਹੁਣ ਪਤਾ ਲੱਗਦਾ ਪਤਾ ਨਹੀਂ ਕਿ ਲੀਡਰ ਆ ਕੋਈ ਉਹ।
ਉਹ ਲੀਡਰਾਂ ਦੇ ਵੀ ਪਰਚੇ ਹੁੰਦੇ, ਸਭ ਕੁਝ ਹੁੰਦਾ, ਕਾਰਵਾਈ ਹੁੰਦੀ ਹੈ, ਸਭ ਕੁਝ ਹੁੰਦਾ ਹੈ।
ਨਹੀਂ, ਮੈਂ ਚਲੋ ਪਰਚੇ ਵਾਲੀ ਗੱਲ ਵੀ ਨਹੀਂ ਜੀ। ਸੁਣੋ, ਇਹਨਾਂ ਸਾਹਮਣੇ ਕੀ ਕਿਹਾ ਮੈਂ ਉਹਨੂੰ? ਮੈਂ ਬਾਈ ਆਪਣਾ ਨਾਂ ਦੱਸ ਤੇ ਪਿੰਡ ਦੱਸ, ਮਾਫੀ ਮੰਗ, ਤੁਰ ਇੱਥੋਂ।
ਮੈਂ ਤੁਹਾਨੂੰ ਗੱਲ ਕਰਦਾ, ਮੇਰੀ ਤੁਹਾਨੂੰ,
ਤੁਹਾਡਾ ਮੂਡ ਸੀ ਸਾਰੇ। ਉਹ ਪਤਾ ਕੀ ਕਹਿੰਦੇ? ਕਹਿੰਦੇ ਉਰੇ ਵੀ ਕੁਝ ਨਹੀਂ ਹੋਣਾ, ਲਾ ਲਓ ਜਿਹੜਾ ਜ਼ੋਰ ਲਾਉਣਾ। ਬਾਈ ਮੇਰੇ ਨਾਲ ਉੱਥੇ ਬੰਦੇ ਤੇ।
ਫਿਰ ਤਾਂ ਚੈਲੰਜ ਕਰ ਗਿਆ ਜੀ ਬੰਦਾ।
ਚਲੋ ਮੇਰੀ ਤੁਹਾਨੂੰ ਹੱਥ ਜੋੜ ਕੇ ਬੇਨਤੀ,
ਮੈਂ ਕਿਹਾ ਬਾਈ ਫਿਰ ਇਹ ਗੱਲ ਆ, ਫਿਰ ਹੁਣ ਹੋਊਗਾ ਕੁਝ ਫਿਰ।
ਉਹ ਤਾਂ ਫਿਰ ਸੱਚੀ ਆ ਜੀ ਜਨਾਬ, ਫਿਰ ਤਾਂ ਗੱਲ ਸਹੀ ਆ, ਤੁਸੀਂ ਤਾਂ ਹੀ ਨਹੀਂ ਉਹਨੂੰ ਬੁਲਾ ਰਹੇ ਹੋ।
ਚਲੋ ਮੇਰੀ ਹੁਣ ਹੱਥ ਜੋੜ ਕੇ
ਨਾ ਜੀ ਨਾ, ਤੁਸੀਂ ਤਾਂ ਨਾ ਜੀ ਨਾ,
ਉਹ ਹੁਣ ਤੱਕ ਆਏਗਾ ਤਾਂ ਅੱਧਾ ਘੰਟਾ ਤਾਂ ਤੁਹਾਨੂੰ ਹੋ ਕੇ ਖੜੇ ਨੂੰ ਜੀ।
ਮੈਂ ਤਾਂ ਹੁਣ ਇੱਥੇ ਤੁਹਾਡੇ 'ਚ ਲੱਗਿਆ ਹੋਇਆ ਜੀ,
ਤੁਸੀਂ ਜਾਣ ਬੁੱਝ ਕੇ ਨਹੀਂ ਜੀ ਬੁਲਾ ਰਹੇ।
ਨਹੀਂ ਜੀ, ਤੁਸੀਂ ਕਾਲ ਨਹੀਂ ਕਰੀ ਉਹਨੂੰ ਹੁਣ ਤੱਕ? ਕਾਲ ਤਾਂ ਕਰ ਲਓ।
ਮੈਂ ਤੁਹਾਡੇ 'ਚ ਲੱਗਿਆ ਹੋਇਆ,
ਨਾ ਜੀ ਨਾ, ਨਾ ਨਾ, ਤੁਸੀਂ ਤਾਂ ਹੁਣ ਆਏ ਆ।
ਤੁਸੀਂ ਕਾਲ ਨਹੀਂ ਕਰੀ?
ਮੈਂ ਤੁਹਾਡੇ 'ਚ ਲੱਗਿਆ ਹੋਇਆ,
ਨਹੀਂ, ਫਿਰ ਤੁਸੀਂ ਕਿਵੇਂ ਕਹੀ ਜਾਂਦੇ ਵੀ ਆ ਰਿਹਾ ਉਹ?
ਬਿਲਕੁਲ ਜੀ। ਨਹੀਂ ਨਹੀਂ,
ਕਮਲ ਸੈਣੀ ਕਰਕੇ ਹੈ
ਫਿਰ ਤੁਸੀਂ ਸਾਨੂੰ ਝੂਠ ਕਾਹਤੇ ਬੋਲਦੇ ਹੋ?
ਚਲੋ ਆ ਜਾਓ,
ਜੀ ਉਹ
ਮੈਂ ਪੁਲਿਸ ਪਾਰਟੀ ਭੇਜੀ
ਉਧਰ ਨੂੰ ਆ ਤੁਸੀਂ, ਆਪਾਂ ਲਾਈਵ ਹੋ ਜੀ,
ਕਮਲ
ਹੋਈ ਹੈ ਜੀ।
ਉਧਰ ਨੂੰ ਆ ਜਾਓ,
ਸੈਣੀ ਕਰਕੇ ਕੋਈ
ਨਹੀਂ
ਆਪਾਂ ਲਾਈਵ ਹੋ
ਬੀਜੇਪੀ ਦਾ
ਨਹੀਂ,
ਜੀ।
5 ਮਿੰਟਾਂ ਤੱਕ Punjab ਲੈਵਲ ਤੇ ਤੁਹਾਡੇ ਹੈੱਡ ਆਫਿਸ ਤੱਕ।
ਇਹ ਹਥਿਆਰ ਤੁਸੀਂ ਮੁਲਾਜ਼ਮ ਨੂੰ ਨਾ ਕੰਮ ਬਾਤ ਦਿੱਤੇ ਵੇ ਵੀ ਦੂਜੇ ਬੰਦੇ ਨੂੰ ਡਰਾਓ ਧਮਕਾਓ। ਇਹ ਸਕੇਲ ਬੜਾ ਹੋ ਜਾਣਾ, ਉਹਨੂੰ ਬੁਲਾਓ ਤੁਸੀਂ।
ਤੇ ਐਸਐਚਓ ਸਾਹਿਬ। ਮੇਰੀ ਤੁਹਾਨੂੰ ਬੇਨਤੀ ਹੈ,
ਮੈਂ ਜਦ ਮੈਂ ਰੁਕਦਾ, ਮੈਂ ਲਾਈਵ ਨਹੀਂ ਹੋ ਰਿਹਾ ਤਾਂ ਹੀ ਇਸੇ ਚੱਕਰ, ਮੈਨੂੰ ਪਤਾ ਵੀ ਬੜਾ
ਤੁਸੀਂ ਨਾ ਹੋ ਲਾਈਵ,
ਐ ਕਰੋ ਜੀ,
ਸਿਸਟਮ ਹੋ ਜਾਣਾ।
ਤੁਸੀਂ ਥਾਣੇ ਆ ਜਾਓ।
ਨਹੀਂ ਜੀ, ਮੈਂ ਪੂਰਾ Punjab ਬੰਦ ਕਾਲ ਤੇ ਦੂੰਗਾ ਹੁਣੇ, ਮੈਨੂੰ ਸੱਦ ਲਓ ਪੂਰੇ Punjab ਦੇ ਵਿੱਚ ਮੇਰੇ ਮੋਰਚੇ ਨੇ।
ਬੁਲਾ ਲਓ ਬੰਦੇ ਨੂੰ।
ਨਿਬੜ ਜਾਣਾ। ਤੁਸੀਂ ਆ ਤਾਂ ਹਾਂਜੀ।
ਨਹੀਂ ਜੀ, ਮੈਂ ਬੇਨਤੀ ਹੈ, ਹੱਥ ਬੰਨੇ, ਵੱਡੇ ਅਫਸਰ ਹੋ ਤੁਸੀਂ।
ਤੁਸੀਂ ਤਾਂ ਫੇਰ ਉੱਥੇ ਹੀ ਜਨਾਬ, ਉਸੇ ਉੱਥੇ ਹੀ ਅੜੇ ਹੋਏ ਆ।
ਐਡਾ ਕਿੱਡਾ ਕ ਬੜਾ ਉਹ ਬੰਦਾ ਵੀ ਉਹ ਆ ਨਹੀਂ ਰਿਹਾ।
ਇੰਨੇ ਲੋਕ ਇੱਕ ਪਿੱਛੇ ਤੁਸੀਂ ਪਰੇਸ਼ਾਨ ਕੀਤੇ ਹੋਏ ਆ।
ਮੈਂ ਜਾਣ ਨਹੀਂ ਦਿੰਦਾ ਪ੍ਰਧਾਨ ਜੀ। ਮੈਂ ਬਾਈ ਜੀ ਸਿਰਫ ਆਹ ਸਰੂਪ ਦੇਖ ਕੇ ਮੈਂ ਯਾਰ ਦਾੜੀ ਵਾਲਾ ਬੰਦਾ ਮੈਨੂੰ ਕਹਿੰਦਾ ਵੀ ਮੈਂ ਹੱਥ ਬੰਨ ਕੇ ਬੇਨਤੀ ਹੈ ਗੁਰਦੇਵ ਸਿੰਘ ਜੀ, ਮੈਂ ਸਮਝ ਗਿਆ, ਮੇਰੇ ਚ ਕਾਨ ਆਉਂਦੀ ਮੈਂ ਭੱਜਦਾ, ਭੱਜਿਆ ਨਹੀਂ ਨਾ। ਤੁਹਾਡੇ ਸਾਹਮਣੇ ਕਿੰਨਾ ਗਲਤ ਬੋਲਦੇ ਤੇ ਤੁਸੀਂ ਮੈਨੂੰ ਬੋਲਦੇ ਤੇ ਵੀ ਤੂੰ ਨਾ ਬੋਲ, ਉਹ ਕਿੰਨਾ ਗਲਤ ਬੋਲਦੇ, ਇੱਕ ਵਾਰ ਨਹੀਂ ਬੋਲੇ, ਕਾਰਨ ਵੀ ਉਹ ਕੋਈ ਲੀਡਰ ਆ, ਲੀਡਰ ਆ, ਅਸੀਂ ਬੰਦੇ ਨਹੀਂ ਯਾਰ।
ਗੱਲੇ ਨਹੀਂ ਬਦਲਣੀ ਦੀ, ਜੇ ਤੁਸੀਂ ਉਹਦੀ ਫੜ ਕੇ ਅੰਦਰ ਲੈ ਜਾਂਦੇ ਨਾ, ਉਹਦੀ ਲੈ ਜਾਂਦੇ ਉਹਨੂੰ ਫੜ ਕੇ।
ਲੀਡਰ ਵੀ ਸਾਡੇ ਇਹ ਤਾਂ ਚਲੋ ਬਾਈ ਜੀ ਇੱਕ ਵੀਰ, ਮੈਂ ਤਾਂ ਫੇਰ ਮਾੜਾ ਮੋਟਾ ਅੜਨੇ ਵਾਲਾ ਬੋਲਣੇ ਵਾਲਾ ਬੰਦਾ, ਆਮ ਬੰਦਾ ਕਿੱਥੇ ਜਾਊਗਾ ਯਾਰ?
ਹੂੰ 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 ਬਿਲਕੁਲ ਗਲਤ ਜਾਇਜ਼।
ਕਿੰਨੇ ਬੰਦੇ ਇਹਨਾਂ ਤੋਂ ਮਾਵਾਂ ਭੈਣ ਦੀ ਗਾਲਾਂ ਖਾ ਕੇ ਜਾਂਦੇ ਹੋਣੇ ਰੋਜ਼ ਘਰ ਨੂੰ
ਨਹੀਂ ਨਹੀਂ, ਆਮ
ਨਹੀਂ ਬਾਈ,
ਯਾਰ।
ਬੰਦੇ ਦੀ ਵੀ ਸੁਣਵਾਈ ਤਾਂ ਅਸੀਂ
ਕੋਈ ਹਨੇਰ ਕਰਦੀ ਆ,
ਨਹੀਂ ਉਹਦੇ ਤੇ
ਕਰਦੇ ਆਂ, ਅਸੀਂ ਵੀ
Punjab ਆ ਇਹ ਹੈਂ।
ਕਾਰਵਾਈ ਕਰੋ ਬਾਈ, ਉਹਦੇ ਤੇ ਕਾਰਵਾਈ ਕਰੋ।
ਅਸੀਂ ਲੋਕਾਂ ਦੀਆਂ ਧੀਆਂ ਭੈਣਾਂ ਵਾਸਤੇ ਖੜ ਜੀਦਾ, ਕੋਈ ਸਾਨੂੰ ਮਾਂ ਭੈਣ ਦੀ ਗੱਲ ਕਰ, ਮਤਲਬ ਐਸੇ ਕੋਈ ਗੱਲ ਹੈ ਜੀ। ਮੈਂ ਤੁਹਾਡੇ ਨਾਲ ਫੋਨ ਤੇ ਗੱਲ ਕੀਤੀ, ਤੁਸੀਂ ਮੈਨੂੰ ਕੀ ਕਿਹਾ ਵੀ
ਮੈਂ ਤੁਹਾਨੂੰ ਫੇਰ ਇਹੀ ਬੇਨਤੀ ਕਰ ਰਿਹਾ, ਤੁਸੀਂ ਆ ਤਾਂ ਜਾਓ।
ਨਹੀਂ, ਉਹਨੂੰ ਤਾਂ ਬੁਲਾ ਲਓ ਪਹਿਲਾਂ, ਬੁਲਾ ਤਾਂ ਲਓ।
ਦਰਖਾਸਤ ਦੇ ਜੋ, ਉਹਨੂੰ ਬੁਲਾ ਲਾਂਗੇ, ਮਤਲਬ ਕੋਈ ਗੱਲ ਹੈ ਜੀ? ਇਹ ਜਵਾਬ ਹੈ ਠੀਕ ਆ?
ਮੈਂ
ਤੁਸੀਂ ਆਪ ਦੱਸ ਦਿਓ, ਤੁਸੀਂ ਆਪਣੇ ਇਸ ਆਨਸਰ ਨੂੰ ਜਸਟੀਫਾਈ ਕਰਦੇ ਹੋ?
ਥਾਣੇ ਗ੍ਰਿਫਤਾਰ ਕਰਾ
ਮੈਂ ਕਿਹਾ ਮੈਂ ਹੈ ਨਹੀਂ ਸੀ, ਮੈਂ ਇਹੀ ਚੀਜ਼
ਨਹੀਂ, ਤੁਸੀਂ ਮੈਨੂੰ ਕਿਹਾ ਵੀ ਉਹ ਆਉਣੇ ਆ ਜੀ, ਉਹਨਾਂ ਦੇ ਡਰਾਈਵਰ ਦਾ ਬੱਚਾ ਬਿਮਾਰ ਹੋ ਗਿਆ, ਠੀਕ ਹੈ, ਡਰਾਈਵਰ ਨੂੰ ਭੇਜ ਦਿਓ, ਗੰਨ ਮੈਨੂੰ ਭੇਜ ਦਿਓ।
ਉਹਨੂੰ, ਗ੍ਰਿਫਤਾਰ ਕਰਾ ਦਿਓ, ਉੱਥੇ ਵੀਡੀਓ ਕਾਲ ਲਾ ਲਓਗੇ, ਅਸੀਂ ਉੱਥੇ ਚਲੇ ਜਾਂਦੇ ਆ।
ਮੈਂ ਤੁਹਾਨੂੰ ਦੱਸਿਆ ਮੈਨੂੰ ਗਾਲ ਫਲਾਣੇ ਨੇ ਕੱਢੀ ਆ, ਤੁਹਾਨੂੰ ਦੱਸਿਆ, ਤੁਸੀਂ ਕਹੇ ਕੋਈ ਨਹੀਂ, ਤੁਸੀਂ ਦਰਖਾਸਤ ਦੇ ਦਿਓ, ਫਿਰ ਆਪਾਂ ਬੁਲਾ ਲਾਂਗੇ।
ਹੂੰ ਹੂੰ ਨਹੀਂ ਨਹੀਂ, ਮੈਂ ਕੋਈ
ਗਾਲਾਂ ਦੇਣੀਆਂ
ਮਤਲਬ ਨਹੀਂ ਜੀ, ਨਹੀਂ ਨਹੀਂ
ਨਹੀਂ ਕਿਹਾ, ਮੈਂ ਕੋਈ
ਤਾਂ ਗਲਤ ਗੱਲ ਹੈ ਜੀ।
ਇਹਨਾਂ ਦੇ ਫੋਨ ਦੇਖੋ, ਮੈਂ ਨਹੀਂ ਝੂਠ ਬੋਲਣਾ ਨਾ, ਆਪਾਂ ਨੂੰ ਬੋਲਣਾ ਆਉਂਦਾ।
ਗੱਲ ਹੀ ਨਹੀਂ ਕਿਹਾ। ਮੈਂ ਦੇਖੋ, ਮੈਂ ਤੁਹਾਨੂੰ ਦੁਬਾਰੇ ਦੱਸਦਾ, ਮੈਂ ਤੁਹਾਨੂੰ ਦੱਸਦਾ, ਮੈਂ ਤੁਹਾਨੂੰ ਦੁਬਾਰੇ ਦੱਸ ਦਿੰਦਾ।
ਮਸਲਾ ਤੇ ਗਾਲ ਦੇ ਐਦਾਂ ਨਹੀਂ, ਐਦਾਂ ਨਹੀਂ ਐਸਐਚਓ ਸਾਹਿਬ, ਇਹ ਗਲਤ ਆ,
ਮੈਂ ਇਹਨਾਂ ਨੂੰ ਫੋਨ ਲਾਇਆ, ਮੌਕੇ ਤੇ ਗਏ ਸੀਗੇ। ਮੈਂ ਸੁਣੋ ਤਾਂ ਸਹੀ, ਮੈਂ ਕਿਹਾ ਕੀ ਬਣਿਆ?
ਜਾ ਹੀ ਨਹੀਂ ਸਕਦਾ ਜੀ ਬੰਦਾ ਇਦਾਂ। ਉਹ ਤੁਸੀਂ ਲੀਡਰ ਲੂਡਰ ਦੇ ਚੱਕਰ 'ਚ ਉਹਨੂੰ ਛੱਡਤਾ
ਨਹੀਂ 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 ਨਹੀਂ,
ਹੁਣ ਕਿਆ ਕਹਿੰਦਾ ਜੀ ਲੀਡਰ, ਉਹਦੇ ਨਾਲ ਗੱਲ ਹੋਈ ਤੁਹਾਡੀ?
ਵੀ ਇਹ ਕੋਈ ਲੀਡਰ ਆ। ਮੈਂ ਤਾਂ ਹੁਣ ਪਤਾ ਲੱਗਦਾ ਪਤਾ ਨਹੀਂ ਕਿ ਲੀਡਰ ਆ ਕੋਈ ਉਹ।
ਉਹ ਲੀਡਰਾਂ ਦੇ ਵੀ ਪਰਚੇ ਹੁੰਦੇ, ਸਭ ਕੁਝ ਹੁੰਦਾ, ਕਾਰਵਾਈ ਹੁੰਦੀ ਹੈ, ਸਭ ਕੁਝ ਹੁੰਦਾ ਹੈ।
ਨਹੀਂ, ਮੈਂ ਚਲੋ ਪਰਚੇ ਵਾਲੀ ਗੱਲ ਵੀ ਨਹੀਂ ਜੀ। ਸੁਣੋ, ਇਹਨਾਂ ਸਾਹਮਣੇ ਕੀ ਕਿਹਾ ਮੈਂ ਉਹਨੂੰ, ਮੈਂ ਬਾਈ ਆਪਣਾ ਨਾਂ ਦੱਸ ਤੇ ਪਿੰਡ ਦੱਸ, ਮਾਫੀ ਮੰਗ, ਤੁਰ ਇੱਥੋਂ।
ਮੈਂ ਤੁਹਾਨੂੰ ਗੱਲ ਕਰਦਾ।